ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਸੋ ਆਪਾਂ ਅੱਜ ਚੱਲੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਗੱਤਕੇ ਦਾ ਮਹਾ ਯੁੱਧ ਗੱਤਕਾ ਮੁਕਾਬਲਾ, ਜੋ ਕਿ ਬਹੁਤ ਵਧੀਆ, ਮਤਲਬ ਬਹੁਤ ਤਕੜਾ ਗੱਤਕਾ ਮੁਕਾਬਲਾ ਹੁੰਦਾ, ਜਿਸ ਵਿੱਚ ਪੂਰੀਆਂ ਉੱਚ ਚੋਟੀ ਦੀਆਂ ਟੀਮਾਂ ਹਿੱਸਾ ਲੈਂਦੀਆਂ ਨੇ। ਸੋ ਆਪਾਂ ਨੂੰ ਮੌਕਾ ਮਿਲਿਆ ਮਹਾਯੁੱਧ ਮੁਕਾਬਲੇ ਤੇ। ਸੋ ਫੌਜ ਆਪਣੀ ਤਿਆਰ ਬਰ ਤਿਆਰ ਆ ਪੂਰੀ, ਤੇ ਉਹ ਫਿਰਦੇ ਨੇਗੇ। ਫੌਜ ਤਿਆਰ ਬਰ ਤਿਆਰ ਆ। ਗੱਡੀ ਐਤਕੀ ਆਪਾਂ ਕੀਤੀ ਆ ਆਰਟੀਗਾ, ਜਮਾਂ ਹੀ ਨਵੀਂ ਕੈਟ ਆਪਾਂ ਰੱਖ ਲਿਆ ਉੱਤੇ। ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ, ਇਹ ਆਪਣੇ ਹਰਮਨ ਸਿੰਘ ਜੀ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸੋ ਆਪਾਂ ਚੱਲੇ ਆ, ਇੱਥੋਂ ਤੁਰਨ ਲੱਗੇ ਆ। ਫੌਜ ਤਿਆਰ ਬਰ ਤਿਆਰ ਆ ਜੀ। ਕਿਹੜੀ ਪੋਜੀਸ਼ਨ ਲੈ ਕੇ ਆਣੀ ਓਏ?
ਕੱਲੀ।
ਦੇਖਦੇ ਆ ਤੁਹਾਨੂੰ। ਸੋ ਮਹਾਰਾਜ ਕਰਨ ਕਿਰਪਾ, ਹੁਣ ਇੱਥੇ ਟਰੋਫੀ ਲੈ ਕੇ ਹੀ ਵਾਪਸ ਆਈਏ। ਚੱਕੋ ਬਈ, ਚਲੋ ਬੈਠੋ ਵੀਰ। ਚੱਲ ਕੋਈ ਨਹੀਂ, ਇਹਦੇ ਕੋਲ ਸਾਰੇ ਫਿੱਟ ਹੋ ਗਏ ਆ।
ਫਰੀਦਾ, ਤੇਰੇ ਵਾਲੀ ਨਾ ਮਾੜੀ ਸੀਟ ਬੈਲਟ ਪਿੱਛੋਂ ਦੀ ਲਾ ਲਾ।
Okay done.
ਵਾਹ ਖਾਲਸਾ ਵਾਹ
ਫਤਿਹ, ਫਤਿਹ, ਫਤਿਹ।
ਜਗਰੇ ਜਾਵੇ, ਨਿਹਾਲ ਹੋ ਜਾਵੇ, ਸੋਹਣਿਆਲ ਹੋ ਜਾਵੇ। ਸਤਿ
ਸਤਿ ਸ੍ਰੀ ਅਕਾਲ। ਇਹ ਤਾਂ ਬਹੁਤ ਗੈਂਗ ਤਾਂ ਕਿੰਨੇ ਪਏ ਆ? ਦੇਖ ਲਓ ਬਾਈ, ਆਹ ਕੰਮ ਮਹਿੰਗੀਆਂ ਗੱਡੀਆਂ 'ਚ ਬਹਿਣ ਵਾਲੇ।
ਆ ਇਹਨੂੰ ਉਲਟੀ ਆ ਗਈ।
ਇਹਨਾਂ ਨੂੰ ਉਲਟੀਆਂ ਲੱਗ ਗਿਆ, ਦੇਖ ਲਓ ਇਹਨਾਂ ਦੇ ਲੱਛਣ ਲੈ। ਇਹ ਕਾਬਲ ਨਹੀਂ ਆ ਗੱਡੀਆਂ 'ਚ ਬਹਿਣ ਦੇ, ਇਹਨਾਂ ਨੂੰ ਅੱਗੇ ਤੋਂ ਛੋਟੇ ਹਾਥੀਆਂ 'ਚ ਹੀ ਲੈ ਕੇ ਆਉਣਾ ਬਾਈ। ਐ ਨੀ ਤੁਸੀਂ ਗੱਡੀ ਵਾਲੇ ਬਿੱਲਿਆ।
ਨਹੀਂ ਵੀਰੇ, ਮੈਂ
ਛੋਟੇ ਹਾਥੀ 'ਚ ਆਉਣਾ ਤੂੰ ਵੀ ਛੋਟੇ ਹਾਥੀ 'ਚ ਆਉਣਾ ਓਏ ਅੱਗੇ ਤੋਂ। ਬਾਈ ਸਭ ਤੋਂ ਪਹਿਲਾਂ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਬਾਬੇ ਉੱਧਰ ਦੇਖ ਤੂੰ।
ਉਹ ਸਟੇਜ ਦੇਖ
ਉਹ ਆ ਸ਼ਾਰਪੀਆਂ, ਸ਼ਾਰਪੀਆਂ। ਵਾਹ ਜੀ ਵਾਹ।
ਕਿੱਥੇ ਗਲਾ ਦੀ?
ਆ ਦੇ ਉਰੇ ਆ ਬਾਈ।
ਚਲੋ ਕੋ ਬਈ, ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਇੱਥੇ ਇੱਕ ਗੁਰਦੁਆਰਾ ਸਾਹਿਬ ਰੁਕੇ ਹੋਏ ਆ। ਸਾਰੇ ਆਪਣੇ ਲਿਟੇ ਪਏ ਆ ਇਹ ਲੈ। ਇੱਧਰ ਆਪਾਂ
ਉਹ ਦੇ ਯਾਰ ਉਸ
ਸਾਰੇ ਆਰਾਮ ਨਾਲ ਲਿਟੇ ਪਏ ਆ, ਇਹਨਾਂ ਨੂੰ ਪਤਾ ਨਹੀਂ ਕਦੋਂ ਖੇਡਣਾ ਕਦੋਂ ਨਹੀਂ। ਮਹੱਲੇ ਦੀ ਰੰਭ ਤਾਂ ਹੋ ਗਈ ਆ, ਹੁਣ ਚੱਲੇ ਆ ਸਿੱਧਾ ਸਟੇਜ ਕੋਲ, ਜਿੱਥੇ ਮੁਕਾਬਲਾ ਸਟਾਰਟ ਹੋਣਾ ਹੈ ਮੇਨ ਰੋਡ ਤੇ। ਬਾਈ ਡੈਮੋ ਵਾਲੇ ਲੱਗੇ ਨਹੀਂ, ਇਹ ਡੈਮੋ ਤੋਂ ਪਹਿਲਾਂ ਹੀ ਖਾਣ ਲੱਗੇ ਹੋਏ। ਇਹਨਾਂ ਨੂੰ ਪਤਾ ਬਾਅਦ 'ਚੋਂ ਤਾਂ ਇਹਨਾਂ ਦੇ ਛਿੱਤਰ ਹੀ ਪੈਣੇ ਆ, ਬਾਅਦ 'ਚ ਤਾਂ ਛਿੱਤਰ ਖਾਣੇ ਇਹਨਾਂ ਨੇ। ਪਹਿਲੀ ਸੋਇਆ ਚਾਂਪਾਂ ਖਾਣ ਲੱਗੇ ਹੋਏ ਆ, ਬਾਅਦ 'ਚ ਛਿੱਤਰ ਖਾਣੇ ਆ ਨਾ ਗੁਰੂ।
ਭਾਈ।
ਬਾਅਦ 'ਚ।
ਕਹਿੰਦੇ ਕੰਬਲ ਕੱਢ ਲਏ ਨੇ ਇਹਨਾਂ ਨੇ। ਇੱਧਰ ਕੰਬਲ ਫੀਲਿੰਗ ਤਕੜੀ ਲੈਂਦੇ ਆ।
ਪਹਿਲੀ ਲੈ ਕੇ ਆਵਾਂਗੇ, ਪਹਿਲੀ ਪਹਿਲੀ ਅੱਜ ਤਾਂ ਪੱਕੀ ਆ।
ਹੁਣ ਇਹਨਾਂ ਨਾਲ ਫੇਰ ਧੱਕਾ ਹੋ ਗਿਆ, ਕਹਿੰਦੇ ਕਿ ਮਨਸੂਰੇ ਵਾਲੀ ਡੈਮੋ ਨਹੀਂ ਹੈਗੀ, ਪੱਟਿਆਂ ਦੀ ਡੈਮੋ। ਹੁਣ ਇਹ ਸਾਰੇ ਤਿਆਰ ਬਰ ਤਿਆਰ ਹੋ ਕੇ ਬੈਠੇ ਹੋਏ ਨੇ। ਹੁਣ ਆਹ ਦੇਖੋ ਜੀ, ਆਹ ਦੇਖੋ।
ਜਿਵੇਂ ਅੱਗੇ ਲਾਉਂਦੇ ਆ ਉਵੇਂ ਹੀ ਲਾਉਣੀ ਆ।
ਬਾਬੇ ਕੀ ਹੋ ਗਿਆ?
ਪਤਾ ਨਹੀਂ ਬਾਈ ਕੀ ਕਰੀ ਜਾਂਦੇ, ਕਦੇ ਕਹਿੰਦੇ ਤੁਸੀਂ ਡੈਮੋ ਲਾਓ, ਕਦੇ ਖੰਨੇ ਵਾਲੇ ਨੂੰ ਬੁਲਾ ਲੈਂਦੇ, ਕਦੇ ਫੇਰ ਸਾਨੂੰ ਬੁਲਾ ਲੈਂਦੇ, ਕਦੇ ਫੇਰ ਖੰਨੇ ਵਾਲੇ ਹੁਣ ਫੇਰ।
ਚਲੋ ਜੀ, ਆਹ ਦੇਖੋ ਜੀ, ਹੁਣ ਮਨਸੂਰਾਂ ਤੋਂ ਬਾਅਦ ਹੁਣ ਸਾਡੀ ਡੈਮੋ ਹੁਣ ਫਿਰ ਚਲੋ ਦੇਖਦੇ ਹਾਂ ਕੀ ਹੁੰਦਾ ਅੱਜ।
45 ਵਲੌਗ ਬਣਾ ਦੇ ਨੇ।
ਚਲੋ ਜੀ।
ਪਿਆਰਿਓ, ਕੁਝ ਸੁਣਿਆ ਨਹੀਂ? ਨਹੀਂ। ਉਹ ਚਲੋ ਚਲੀਏ, ਚਾਂਦਨੀ ਚੌਕ ਵਿੱਚ ਭਾਣਾ ਵਾਪਰਨ ਲੱਗਾ ਹੈ। ਮੇਰੇ ਸਤਿਗੁਰਾਂ ਦਾ ਫਰਮਾਨ, ਭੈ ਕਾਹੂ ਕੋ ਦੇਤ ਨਹੀਂ, ਨਹਿ ਭੈ ਮਾਨਤ ਆਨ।
ਓਏ, ਗੁਰੂ ਘਰ ਕਿਸੇ ਨੂੰ ਡਰ ਦਿੰਦਾ ਵੀ ਨਹੀਂ ਤੇ ਡਰ ਖਾਂਦਾ ਵੀ ਨਹੀਂ।
ਉਹ ਵੇਖੋ, ਭਾਈ ਸਤੀਦਾਸ ਜੀ ਨੂੰ ਰੂੰ ਵਿੱਚ ਲਪੇਟਿਆ ਜਾ ਰਿਹਾ ਹੈ। ਉਹ ਭਾਈ ਮਤੀਦਾਸ ਜੀ ਤੇ ਭਾਈ ਸਤੀਦਾਸ ਜੀ ਸਕੇ ਭਰਾ ਹਨ। ਗੁਰੂ ਜੀ ਦੇ ਅਨੰਨ ਸੇ ਬਾਪ ਬਣੇ ਹੋ ਗਰੀਬ ਨਵਾਜ਼, ਸ਼ਾਸਤਰਨ ਕੇ ਅਧੀਨ ਹੈ ਰਾਜ। ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਮਲੇ ਮਲੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਡਿੱਠੇ ਤੱਕ ਦਾ ਕਾਲਾਂ ਕਾ ਖੜੀਆ ਮਾਮਾ, ਉਹ ਕਹਿੰਦੇ ਛੇ ਪਾਤਸ਼ਾਹ ਮੈਂ ਸੌ ਨਹੀਂ ਖਾਵਾਂ, ਉਹ ਜਿਹਨੇ ਦਾ ਹੱਥ ਨੇ ਤਖਤ ਨੂੰ ਮੈਂ ਦਿਆ ਸੀ ਜਾਵਾਂ, ਉਹ ਮਾਂ ਸੋਚ ਸੋਚ ਕੇ ਮੈਂ ਕੁੱਤੇ ਲਵਾਂ, ਮੈਂ ਦਰ ਦਰ ਬੜਾ ਗੋਲੀਆਂ ਜਾਂ ਗੁਰੂ ਜਮਾ, ਉਹ ਕੀ ਪਾਤਸ਼ਾਹ ਭਾਜੀ ਮੋੜ ਤੇ ਲੈ ਕੇ ਆ ਬਲੇ ਬਲੇ ਹਾਲੇ ਲੈ ਬਲਾ ਸਹਿ ਦੇ ਵਿੱਚ ਵਿੰਦਰ ਚੰਦ ਦੇ ਭਾਰੇ। ਸਤਿ ਸ੍ਰੀ ਅਕਾਲ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਡੈਮੋ ਲੱਗ ਰਹੀਆਂ ਨੇ, ਮੈਂ ਫਾਈਟ ਲਾ ਕੇ ਆਇਆ, ਮੈਂ ਕੁੱਟ ਖਾ ਕੇ ਆਇਆ। ਦੇਖੋ ਮੇਰੇ ਨਿਸ਼ਾਨ ਪੈ ਗਿਆ, ਅੱਖ ਵੱਜ ਗਈ, ਬਚਾਅ ਹੋ ਗਿਆ। ਹੁਣ ਇਹ ਦੇਖਦੇ ਆ ਰਿਜ਼ਲਟ ਕੀ ਬਣਦਾ, ਰਿਜ਼ਲਟ ਆਉਣਾ ਬਾਕੀ ਆ।
ਬੜੇ ਨੰਬਰਾਂ ਦੇ ਹਿਸਾਬ ਦੇ ਨਾਲ ਸਾਡੇ ਜੱਜਮੈਂਟ ਤੋਂ A ਤੇ B grade ਚ ਆਪੇ ਟੀਮਾਂ ਪਾਈਆਂ। ਮੈਂ ਨਹੀਂ ਕਿਹਾ, ਮੈਂ ਸਿਰਫ ਇੱਕ ਲਿਸਟ ਦੇਤੀ ਆ ਟੀਮਾਂ ਜਿਹਨੂੰ A ਚ ਪਾਉਣਾ, ਜਿਹਨੂੰ B, ਇਹਨਾਂ ਨੇ ਨੰਬਰਾਂ ਦੇ ਅਕੋਰਡਿੰਗ ਪਾ ਲਿਆ। ਸਪਸ਼ਟ ਜੀ ਗੱਲ ਹੈ, ਜਿਨ੍ਹਾਂ ਦੇ ਨੰਬਰ ਹਾਈਐਸਟ ਲਏ ਉਹਨਾਂ ਨੂੰ A grade ਚ ਲੈ ਗਏ ਸਾਰਿਆਂ ਨੂੰ। ਸੋ ਤੀਸਰਾ ਸਥਾਨ A grade ਵਾਲੀ ਟੀਮ, ਤੀਸਰਾ ਸਥਾਨ A grade ਵਾਲੀ ਟੀਮ ਬਾਬਾ ਸਾਹਿਬ ਸਿੰਘ ਜੀ ਬੇਦੀ ਮਨਸੂਰਾ, ਆਜੋ। ਇਹ ਇੱਕ ਵੱਡੀ ਗੱਲ ਹੈ ਵੀ ਤੁਹਾਨੂੰ ਜੱਜਮੈਂਟ ਵਾਲਿਆਂ ਨੇ ਸੀਨੀਅਰ ਟੀਮਾਂ 'ਚ ਪਾਇਆ, ਤੁਸੀਂ ਸੀਨੀਅਰ ਟੀਮਾਂ 'ਚ ਤੀਸਰਾ ਸਥਾਨ ਲੈ ਗਏ ਹੋ। ਆਜੋ। ਬਾਬਾ ਜੀ ਆ ਨਾਲ ਤੀਸਰਾ ਸਥਾਨ ਜੀ। ਜਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਾਰੇ ਹੀ ਇੱਥੇ ਰਹੋ ਵੀਰ, ਜਾਣਾ ਨਹੀਂ ਕਿਸੇ ਨੇ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਫਾਈਟਾਂ ਵਿੱਚੋਂ ਥਰਡ ਪੋਜੀਸ਼ਨ ਤੇ demo ਤਾਂ ਸਾਨੂੰ ਬੀ ਗ੍ਰੇਡ ਵਿੱਚ ਰੱਖਿਆ ਗਿਆ ਸੀ, ਪਰ ਸਾਡੇ ਨੰਬਰਾਂ ਦੇ ਹਿਸਾਬ ਨਾਲ ਸਾਡਾ ਗ੍ਰੇਡ ਅਪ ਕਰਕੇ ਸਾਨੂੰ ਏ ਗ੍ਰੇਡ ਵਿੱਚ ਸ਼ਾਮਲ ਕੀਤਾ ਗਿਆ ਤੇ ਸਾਨੂੰ ਏ ਗ੍ਰੇਡ ਵਿੱਚੋਂ ਤੀਜਾ ਸਥਾਨ ਦਿੱਤਾ ਗਿਆ।
ਵਿਸ਼ੇਸ਼ ਸਤਿਕਾਰ ਸਰਦਾਰ ਹਰਜਿੰਦਰ ਸਿੰਘ ਜੀ Jinda, All India Sikh Student Federation ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਅੰਮ੍ਰਿਤਸਰ। ਆਓ ਜੀ ਆ।
ਵੈਸੇ ਅਸੀਂ ਸੀਗੇ ਬੀ ਗ੍ਰੇਡ ਵਿੱਚ, ਪਰ ਸਾਡੀ ਹਾਂ ਹੁਣ ਅਸੀਂ ਏ ਗ੍ਰੇਡ 'ਚ ਆ ਗਏ।
ਕੀ ਬਾਤ ਹੈ।
ਇਹ ਤੋਂ ਬਾਕੀ ਇਹ ਤੋਂ ਨੈਸ਼ ਤੋਂ ਪੁੱਛ ਲਓ ਕੀ ਪੁੱਛਣਾ ਹੈ।
ਬਸ ਵਧੀਆ ਸੀ ਬਈ ਅੱਜ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਇੱਕ ਟੀਮ ਲਈ, ਚੱਲ ਛੱਡ ਰਹਿਣ ਦੇ,
ਖਾਲਸਾ ਵਾਹਿਗੁਰੂ ਵਾਹਿਗੁਰੂ ਖਾਲਸਾ।
ਰਹਿਣ ਦੋ।
ਸੋ ਮਹਾਰਾਜ ਕਿਰਪਾ ਕਰਨ, ਅੱਗੇ ਤਰੱਕੀਆਂ ਕਰਨ। ਬੀ ਤੋਂ ਹੁਣ ਏ ਗ੍ਰੇਡ ਚ ਆ ਗਏ, ਹੁਣ ਉੱਤੇ ਜਾਈਏ ਹੋਰ ਪਿੱਛੇ ਨੂੰ ਨਾ ਹੋ ਜੀ,
ਪਿੱਛੇ ਨੂੰ ਨਾ ਹੋ ਜੀ।
ਇਹ ਤਾਂ ਹੁਣ A+ ਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹਨਾਂ ਨੂੰ ਹਰਾਉਣਾ।
ਮਾਰੇ ਚੱਕ ਲੈਣੇ ਆ ਮੈਂ ਕੀ ਅਗਲੇ ਸਾਲ ਨੂੰ।
ਮਾਲਕ ਕਿਰਪਾ ਕਰਨ, ਦੋ ਦੋ ਟਰੋਫੀ ਲੈ ਕੇ ਪਤਾ ਨਹੀਂ ਕਿਵੇਂ ਦੀਆਂ, ਗੱਡੀ ਵੀ ਬੰਦ ਚ ਆਏ ਅੱਜ ਤਾਂ ਖੋਲ ਕੇ ਲੈ ਕੇ ਆਉਣੀ ਪੈਣੀ ਆ। ਚਲੋ ਦੇਖਦੇ ਆ ਕੀ ਬਣਦਾ।
ਵੀਰੇ ਫੋਟੋ ਲਾ ਕੇ।
ਚੱਕੋ ਬਾਈ, ਸੋ ਆਪਾਂ ਟਰੋਫੀ ਹੁਣ ਖੋਲਣ ਲੱਗੇ ਆ ਕਿਉਂਕਿ ਗੱਡੀ ਆਪਣੇ ਕੋਲ ਆਰਟੀਕੋ ਉਹਦੇ ਵਿੱਚ ਜਾਣੀ ਨਹੀਂ। ਨਾੜ ਇਹਦੇ ਚੱਕੋ ਬਈ, ਨਾਟ ਖੋਲਣ ਲੱਗਿਆ ਹੈ।
ਟਰੋਫੀ ਖੋਲ ਰਹੇ ਆ ਹੁਣ।
ਟਰੋਫੀ ਖੋਲ ਰਹੇ ਆ ਜੀ।
ਉਹ ਰੋਜ਼ ਰੋਜ਼ ਇੰਨੀ ਛੇਤੀ ਨਾ ਖਿੱਚ
ਇਹ ਆਈਡੀਆ ਸੀਗਾ ਮੇਰਾ।
ਚੁੱਪ ਕਰ ਜਾ।
ਮੈਂ ਐਕਸਪਰਟ ਹਾਂ ਪੂਰਾ।
ਲਿਆ ਯਾਰ, ਤੂੰ ਤੈਨੂੰ ਵੀਡੀਓ ਬਣੀ ਜਾਂਦੀ।
ਹੌਲੀ ਹੌਲੀ ਹੱਥ ਕੱਲਾ ਕੱਲਾ ਆਹ ਫੜ ਪਹਿਲਾਂ
ਦੇਖਣੀ ਆ, ਬਾਅਦ ਅਸੈਂਬਲ ਵੀ ਕਰਨੀ ਆ।
ਇਹਨੂੰ ਮਗਰ ਰੱਖ ਲੈ।
ਉਹ ਵੀਡੀਓ ਉਹਦੀ ਬਣਾ।
ਕਿਆ ਆਈਡੀਆ ਕੰਮ ਆ ਗਿਆ।
ਪੱਕਾ ਕੰਮ ਆ ਪੂਰਾ। ਓਏ ਆਹ ਦੇਖ, ਇਹ ਤੋਂ ਬਾਅਦ ਯਾਦ ਰੱਖੀ, ਇਹ ਤੋਂ ਬਾਅਦ ਇੱਕ ਨਟ ਇੱਥੇ ਵੀ ਲੱਗਣਾ ਵਾ। ਇਹੀ ਨਟ ਢਿੱਲਾ ਕਰਕੇ ਟਰੋਫੀ
ਇਕੱਠੇ ਕਰ ਲਓ ਪਹਿਲਾਂ ਤਾਂ।
ਨਟ ਮੂਹਰੇ ਰੱਖ ਲਓ।
ਉਹ ਮੇਰੀ ਕੱਟ ਹੀ ਚ ਪਾ ਲਓ।
ਓਏ ਉਹ ਉੱਤੇ ਚੜਾ।
ਆਹੋ, ਇੱਕ ਕਿੱਟ 'ਚ ਪਾ ਲਓ।
ਨਟਾਂ ਦਾ ਮੁੱਲ
ਤੇਰਾ ਨਹੀਂਗਾ।
ਹੱਸਣ ਵਾਲੀ ਗੱਲ।
ਮੈਂ ਕਰਦਾ ਬੰਦ ਵੀਡੀਓ।
ਨਹੀਂ ਵੀਰੇ, ਹੁਣ ਨਹੀਂ ਹੈਗਾ।
ਆਪਾਂ ਐਂ ਜੋੜਾਂਗੇ ਓਏ।
ਵਾਹ ਜੀ।
ਉਹ ਜਿਵੇਂ ਮਰਜ਼ੀ ਜੋ
ਬਾਈ ਆ ਵੀ ਖੋਲ, ਸਾਰੇ ਖੋਲਣੇ ਪੈਣੇ ਆਪਾਂ ਨੂੰ।
ਆਈ ਆਏ ਤਾਂ ਨਿਕਲ ਜਾਣਾ ਉਹੀ।
ਕੱਢ ਫਿਰ ਜਿਹੜਾ ਕੋ ਨਿਕਲ ਜਾਣਾ ਕੱਢ, ਉਹ ਵੀ ਕੁੱਪਾ ਜਿਹਾ ਵੀ ਕੱਢ।
ਬਾ ਇੰਨਾ ਬਹੁਤ ਆ ਯਾਰ।
ਇਹਨੂੰ ਰੱਖਾਂਗੇ ਕਿੱਥੇ?
ਓਏ ਆ ਦੇ ਵੀਰੇ।
ਇਹਨਾਂ ਕੋਲ ਟਰੋਫੀ ਤਾਂ ਖੁੱਲ ਗਈ ਆ, ਦੇਖੋ ਕਿੱਡਾ ਵੱਡਾ ਉਹ ਸਰੀਆ ਕੱਢ ਲਿਆ ਵਿੱਚੋਂ ਇਹਨਾਂ ਨੇ।
ਆਹ ਦੇਖੋ ਟਰੋਫੀ ਸਾਡੀ।
ਸਰੀਆ ਦਿਖਾ,
ਕਿੱਡਾ ਸਰੀਆ ਬਾਹਰ। ਨਹੀਂ ਬਾਈ, ਓਏ ਨਹੀਂ, ਗਲਤ ਕਮੈਂਟ ਹੋਣਗੇ ਬਾਈ। ਇਹ ਸਾਡੀ ਮਜਬੂਰੀ ਸੀ ਕਿਉਂਕਿ ਸਾਡੇ ਕੋਲ ਗੱਡੀ ਛੋਟੀ ਆ, ਉਹਦੇ ਵਿੱਚ ਜਾਣੀ ਨਹੀਂ ਸੀ ਐਡੀ ਟਰੋਫੀ।
ਸੁਨਹਿਰਾ ਸਰੋਤਰ, ਸੁਨਹਿਰਾ ਸਰੋਤਰ।
ਓਏ ਆ ਪਹਿਲਾਂ
ਸਿੰਘ ਇੱਧਰ ਨਾ ਓਏ।
ਉਹ ਜਲ ਪਰੀ ਲਾ ਪਰੀ ਵੀ ਲਾਤੀ।
ਓ ਲੈ ਫਰਾਈ ਕਰਿਓ, ਪਿੱਛੇ
ਫਰਾਈ ਆਂਦੇ ਓਏ।
ਜਾਦੂ।
ਟਾਲ ਕਰਵਾੜ ਵੀ ਬੜੀ ਆ।
ਰਾਵਣ ਹੀ ਲੱਗਦਾ ਜਾਦੂ।
ਓ ਤੇਰੀ
ਚੱਕਰੀ ਲੱਤ ਗਈ ਸੀ।
ਓਏ ਚਲੋ ਰੱਖੀਏ।
ਸਰੀਏ ਦੀ ਗੱਲਬਾਤ ਆ, ਸਰੀਆ ਦਿਖਾ ਓਏ, ਸਰੀਆ ਕਿੱਥੇ ਆ? ਉਹ ਤੇਰੀ
ਓਏ ਇਹ ਤਾਂ ਜਾਦੂ ਹੀ ਲੱਗਦਾ।
ਵੀਡੀਓ ਬੰਦ ਕਰੋ ਯਾਰ।
ਮੁਕਾਬਲਾ ਖਤਮ ਹੋ ਗਿਆ, ਹੁਣ ਆਪਾਂ ਚੱਲੇ ਵਾਪਸ। ਇੱਕ ਇੱਥੇ ਐਡਜਸਟ ਕੀਤੀ ਆ, ਇੱਕ ਤੁਹਾਨੂੰ ਪਤਾ ਵੀ ਆਪਾਂ ਪੂਰੀ ਖੋਲ ਕੇ ਲੈ ਕੇ ਚੱਲੇ ਆ, ਮਜਬੂਰੀ ਆ ਸਾਡੀ, ਅਸੀਂ ਕੀ ਕਰੀਏ ਨਾ ਵੀ। ਇਹ ਫੌਜ ਆਪਣੀ ਸੀਨੀ।
ਇੱਧਰ ਤੈਨੂੰ ਅੱਧੀ ਨਹੀਂ
ਸ਼ਾਹੀ ਪਨੀਰ, ਮਟਰ ਪਨੀਰ, ਲੰਗਰ ਚੱਲ ਰਿਹਾ ਹੈ।
ਚੱਲ ਘੋੜੇ ਭੁੱਲ ਜਾ ਹੁਣ ਤੂੰ।
ਇਹਦਾ ਗੱਦਾਰੀ ਕਰਕੇ ਡਾਕਟਰ ਵੀ
ਕਰ ਦਿੰਦਾ ਭੇਟਾ, ਟੇਸਟ ਚੈੱਕ ਕਰ।